ਕਮੇਟੀ, ਮਹਾਪੁਰਸ਼ਾਂ, ਸੰਗਤਾਂ ਦੇ ਸਹਿਯੋਗ ਦੇ ਨਾਲ ਮਹਾਨ ਮਹਾਨ ਨਗਰ ਕੀਰਤਨ ਸੱਚੇ ਪਾਤਸ਼ਾਹ ਜੋ ਆਰੰਭ ਹੋ ਰਹੇ ਹਨ। ਪੰਜ ਪਿਆਰੇ ਸਾਹਿਬਾਨ, ਨਿਸ਼ਾਨਚੀ ਸਾਹਿਬਾਨ, ਸਮੂਹ ਸੰਗਤਾਂ ਆਪ ਜੀ ਦੀ ਹਜ਼ੂਰੀ ਅੰਦਰ ਹਾਜ਼ਰ ਹੋਈਆਂ ਹਨ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਆਪ ਜੀ ਸੱਚਖੰਡ ਸਾਹਿਬ ਵਿਖੇ ਤੋਂ ਸੀਸ ਤੇ ਸਵਾਰ ਹੋ ਕਰ ਹਰਜਸ ਕਰਦੇ ਕਰਾਉਂਦੇ ਹੋਏ ਸੋਹਣੀ ਪਾਲਕੀ ਵਿੱਚ ਸੁਭਾਏਮਾਨ ਹੋਏ ਹੋ। ਸਤਿਗੁਰੂ ਜੀਓ, ਪਾਵਨ ਸੇਵਾਵਾਂ ਨਿਭਾਉਂਦਿਆਂ ਹੋਈਆਂ ਬੇਅੰਤ ਭੁੱਲਾਂ ਦੀ ਖਿਮਾ ਕਰਨੀ ਜੀ, ਅਗਾਂਹ ਤੋਂ ਸਮਰਥ ਬਖਸ਼ਣੀ, ਸਭਨਾਂ ਦੀ ਕੀਤੀ ਸੇਵਾ ਥਾਏ ਪਾਉਣੀ, ਚੜ੍ਹਦੀਆਂ ਕਲਾਂ ਬਖਸ਼ਣੀਆਂ। ਮਹਾਰਾਜ ਕਿਰਪਾ ਕਰੋ, ਜੈਕਾਰਿਆਂ ਦੇ ਨਾਲ ਮਹਾਨ ਨਗਰ ਕੀਰਤਨ ਆਰੰਭ ਕਰਨ ਦੀ ਆਗਿਆ ਬਖਸ਼ ਦਿਓ ਜੀ। ਰਾਹ ਪੈਂਡੇ ਵਿੱਚ ਅੰਗ ਸੰਗ ਸਹਾਇਤਾ ਕਰਨੀ, ਸੰਗਤਾਂ ਪ੍ਰਬੰਧਕਾਂ ਵਿੱਚ ਆਪਸੀ ਪਰਸਪਰ ਪਿਆਰ ਬਖਸ਼ਣਾ, ਚੜ੍ਹਦੀ ਕਲਾ ਨਾਲ ਹਰ ਜਸ ਕੀਰਤਨ ਕਰਨ ਦੀ, ਨਾਮ ਸਿਮਰਨ ਕਰਨ ਦੀ ਮੱਤ ਬੁੱਧ ਪ੍ਰਦਾਨ ਕਰਨੀ, ਹਰ ਪ੍ਰਕਾਰ ਕਰਕੇ ਸਹਾਇਤਾ ਕਰਨੀ। ਸੱਚੇ ਪਾਤਸ਼ਾਹ ਕਿਰਪਾ ਕਰੋ, ਆਪ ਹਾਜ਼ਰ ਨਾਜ਼ਰ ਹੋ ਕਰ ਸੱਚੇ ਪਾਤਸ਼ਾਹ ਜੈਕਾਰਿਆਂ ਦੇ ਗੂੰਜ ਦੇ ਨਾਲ ਨਗਰ ਕੀਰਤਨ ਗੁਰੂ ਕਾ ਲਾਹੌਰ ਵੱਲ ਆਰੰਭ ਕਰਨ ਦੀ ਆਗਿਆ ਬਖਸ਼ੋ ਜੀ। ਸੇ ਪਿਆਰੇ ਵੇਲੋ ਜਿਨ੍ਹਾਂ ਮਿਲਿਆ ਤੇਰਾ ਨਾਮ ਚਿਤ ਆਵੈ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।